ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜੀ ਪਿੰਡਾਂ ਵਾਲਿਆਂ ਦਾ ਲਾਈਫ ਸਟਾਈਲ ਕੀ ਹੁੰਦਾ ਏ। ਦੇਖੋ ਜੀ, ਕੁੱਕੜ ਦਿਖਾਵਾਂਗੇ, ਬੱਕਰੀਆਂ ਵੀ ਦਿਖਾਵਾਂਗੇ।
ਮਾਰ ਮਾਰ। ਉਹ ਤੈਨੂੰ ਕਿਹਾ ਉਹ ਥੱਲੇ ਹੀ ਜਾਂਦੇ ਆ।
ਤੇ ਥੱਲੇ ਤੇ ਲਿਆਉਣਾ ਉਹਨਾਂ ਨੂੰ, ਖੁੱਡੇ ਤਾੜਨਾ।
ਲੈ ਚੜ ਕੇ ਤਾਂ ਬਸ।
ਦੰਦੀ ਤਾਂ ਨਹੀਂ ਵੱਢਦੇ?
ਨਹੀਂ ਜੀ, ਕੁਛ ਨਹੀਂ। ਥੱਲੇ ਆ, ਥੱਲੇ। ਉਹ ਦੰਦੀ ਵੱਢ ਤਾਂ ਖੋਲ।
ਹੈਂ?
ਹਾਂ, ਅੰਦਰ ਅੰਦਰ ਛੱਡ ਦੂਗਾ ਕੂੜਾ ਨੂੰ। ਉਹ ਥੱਲੇ ਆ ਜਾ।
ਉਹ ਤੈਨੂੰ ਕਿਹਾ ਮਾਰ ਦੇ ਥੱਲੇ ਤੈਨੂੰ।
ਲਾ ਜਾਂਦਾ ਵਿੱਚ ਹੀ ਹੁੰਦਾ।
ਉਹ ਭਰਾਵਾ ਪਾਸੇ ਹੋ ਜਾ।
Hello guys.
Hello guys, hello guys.
ਕੁੱਕੜ, ਸਾਡੇ ਕੁੱਕੜ।
ਬਲੈਕ ਕੁੱਕੜ ਦਾ ਉਹ ਕਿੱਥੇ ਗਿਆ ਚੂਚਾ? ਹੈ?
ਹਾਂ।
ਆ ਚੂਚਾ ਵਿੱਚ ਕੋਇੜਾ ਚੂਚਾ ਹੈ, ਦਿਖਾਈਏ।
ਇਹਦਾ ਹੈ ਹੀ ਨਹੀਂ ਬਲੈਕ।
ਇਹਨੂੰ ਕੱਢਣਾ ਨਹੀਂ?
ਇਹ ਸੱਟ ਵਿੱਚ ਹੇ ਨਿਕਲ ਨਿਕਲ।
ਜਾ ਨਹੀਂ ਸਾਹਮਣੇ।
ਇੱਧਰ ਆ ਜਾ।
ਚੱਕ ਲੋ, ਚੱਕ ਲੋ ਸਮਾਨ, ਆ ਗਿਆ ਮੀਂਹ। ਵੇਖੋ, ਕਾਲੀਆਂ ਘਟਾਵਾਂ ਵਾਲਾ ਆ ਗਿਆ ਬੱਦਲ ਚੜ੍ਹ ਕੇ। ਉਹਦੇ ਕਹਿਣ ਨਹੀਂ, ਚੁੱਲ੍ਹਾ ਢੱਕ ਲੋ, ਪਾਥੀਆਂ ਚੱਕ ਲੋ। ਪਿੰਡਾਂ ਆ ਕੇ ਸਾਨੂੰ ਪਿੰਡਾਂ ਵਾਲਿਆਂ ਨੂੰ ਇਹ ਟੈਨਸ਼ਨ ਪੈ ਜਾਂਦੀ ਹੁੰਦੀ ਹੈ ਜਦੋਂ ਮੀਂਹ ਆ ਜਾਵੇ। ਗੁੜੇਲ ਦੇ ਫੁੱਲਾਂ ਦਾ ਭਰਿਆ ਪਿਆ ਬੂਟਾ। ਕਿੰਨਾ ਪਿਆਰਾ ਫੁੱਲ ਲੱਗੇ ਹੋਏ ਗੁੜੇਲ ਦੇ। ਇਹ ਵਾਲੇ ਫੁੱਲ ਬਹੁਤ ਗੁਣਕਾਰੀ ਹੁੰਦੇ ਆ।
ਆ ਜਾਮਣ ਆ ਗਿਆ, ਸੁੱਖ ਚੈਨ ਦਾ ਬੂਟਾ। ਇੱਧਰ ਆ ਗਈ ਬੇਰੀ।
Hello guys.
ਆਖਦੇ ਹੈਲੋ ਗਾਇਸ, ਹੈਲੋ ਗਾਇਸ ਵੀਰੇ ਕਰ ਪਹਿਲਾਂ। ਹੈਲੋ ਗਾਇਸ ਵੀਰੇ, ਹੈਲੋ ਗਾਇਸ ਵੀਰੇ, ਹੈਲੋ ਗਾਇਸ ਵੀਰੇ, ਹੈਲੋ ਗਾਇਸ ਵੀਰੇ।
ਕਰੋ ਬਾਏ ਬਾਏ ਕਰੋ। ਦੋਵੇਂ ਹੱਥ ਨਾਲ
ਹੈਲੋ ਗਾਇਸ।
ਹੈਲੋ
ਹੈਲੋ ਗਾਇਸ ਵੀਰੇ ਕਹੀ ਮੈਨੂੰ।
ਰੋਟੀ ਖਾ ਲਓ, ਖਾਣਾ ਖਾ ਲਓ, ਖਾਣਾ ਖਾ ਲਓ।
ਹੈਲੋ ਗਾਇਸ ਵੀਰੇ,
ਕਹਿ ਦੇ।
ਆਹ
ਹੈਲੋ ਗਾਇਸ ਵੀਰੇ।
ਤੂੰ ਕਿ ਖਾਣਾ ਖਾ ਲੋ, ਖਾਣਾ ਖਾ ਲੋ।
ਓਏ ਆ ਕਿਨੇ ਖੋਲ ਤੇ ਕਿਹਦਾ ਸੰਗਾ ਸੰਗਾਂ ਨਾਲੋਂ, ਆ ਕਿਨੇ ਖੋਲ ਤੇ ਕਿਹਦਾ ਸੰਗਾਂ ਨਾਲੋਂ ਫੜ ਦੂਜੀ ਵੀ ਹੈਗੀ ਹੈ।
ਚਾਚੇ ਨੇ ਬਣਾਈ ਵੀਡੀਓ, ਕਿਰਨਾ ਨਹੀਂ ਹੈਗੀ, ਕਿਰਨਾ ਉਹ ਕਿਰਨਾ ਬਠਿੰਡੇ ਵਾਲੀ ਤੂੰ ਨੱਚਦੀ ਵੀਡੀਓ ਪਾਉਂਦੀ ਨਾ, ਤੇ ਚਾਚੇ ਮੰਗੇ ਨੇ ਨਾ।
ਓ ਭੁੱਲੇ ਓਏ, ਤੁਹਾਡੀ ਮੱਝ ਖੁੱਲ ਗਈ ਓਏ।
ਫੁੱਲ ਤੁਹਾਡੀ ਮੱਝ ਖੁੱਲ ਗਈ।
ਪੱਤਾ ਖਾ ਲਿਆ ਮੈਂ। ਮੰਮਾ ਪੱਤਾ ਖਾ ਲਿਆ।
ਹੈ?
ਮੰਮਾ ਪੱਤਾ ਖਾ ਲਿਆ।
ਕਾਹਦਾ ਪਤਾ ਪੁੱਤ?
ਰਮਨ ਯਾਰ, ਮੈਂ ਤਾਂ ਪਾਸੇ ਕੀਤਾ ਸੀ ਤੇਲ ਨਾਲੋਂ, ਤੇਲ ਨਾਲੋਂ ਚੱਕ ਆਹ।
ਹਾਂ।
ਹਾਂ।